9 ਸਾਲ ਨੂੰ ਲੈ ਕੇ ਕੀ ਕੁਝ ਪੁਕਤਾ ਪ੍ਰਬੰਧ ਜੋ ਅੰਮ੍ਰਿਤਸਰ ਦੀ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਗਏ ਨੇ ਅੱਜ ਸਾਡੇ ਨਾਲ ਮੌਜੂਦ ਨੇ ਅੰਮ੍ਰਿਤਸਰ ਤੋਂ ਐਡੀਐਸਪੀ ਮੈਡਮ ਅਮਨਦੀਪ ਕੌਰ ਜੀ ਤਾਂ ਉਸ ਤੋਂ ਪਹਿਲਾਂ ਤੋਂ ਨਾ ਤਸਵੀਰਾਂ ਸਾਂਝੀਆਂ ਕਰਦੇ ਆ 골ਡਨ ਗੇਟ ਦੀਆਂ ਤੇ ਤੁਸੀਂ ਵੇਖ ਸਕਦੇ ਹੋ ਕੀ ਅੱਜ ਜਿੱਥੋਂ ਵੀ ਜੋ ਟੂਰਿਸਟ ਦੀ ਗੱਲ ਕਰ ਲਈਏ ਹਾਲਾਂਕਿ ਬਾਹਰੋਂ ਜਿੰਨੇ ਵੀ ਟੂਰਿਸਟ ਆਉਂਦੇ ਨੇ ਤਾਂ ਅੱਜ ਕਿਤਨਾ ਕਿਤੇ ਲੋਅ ਐਂਡ ਆਰਡਰ ਦੀ ਸਥਿਤੀ ਤਾਂ ਕਰਕੇ ਵੀ ਟ੍ਰੈਫਿਕ ਦੀ ਮਾਹੌਲ ਜੋ ਖਰਾਬ ਹੁੰਦਾ ਹੈ ਕਿ ਇਹ ਜਿਹੜੇ ਰੂਲ ਰੈਗੂਲੇਸ਼ਨ ਆ ਕਿਤਨਾ ਕਿਤੇ ਉਹਨਾਂ ਵੱਲੋਂ ਤੋੜੇ ਵੀ ਜਾਂਦੇ ਨੇ ਤਾਂ ਕੀ ਕੁਝ ਪੁਖਤਾ ਪ੍ਰਬੰਧ ਉਹਨਾਂ ਵੱਲੋਂ ਠੀਕ ਕਰਕੇ ਦਰੁਸਤ ਕਰਕੇ ਰੱਖੇ ਜਾਣਗੇ ਤਾਂ ਸਾਡੇ ਨਾਲ ਮੌਜੂਦ ਨੇ ਮੈਡਮ ਤਾਂ ਮੈਮ ਤੁਸੀਂ ਅੱਜ ਇੱਥੇ ਮੌਜੂਦ ਹੋ ਤਾਂ ਨਵਾਂ ਸਾਲ ਵੀ ਆ ਰਿਹਾ ਹੈ ਜਿੱਥੇ ਟੂਰਿਸਟ ਬਾਰੋਂ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਕਹਿ ਸਕਦੇ ਕਿ ਕਈਆਂ ਨੂੰ ਰੂਲ ਰੈਗੂਲੇਸ਼ਨ ਫੋਲੋ ਨਹੀਂ ਵੀ ਕੀਤੇ ਜਾਂਦੇ ਉਹਨਾਂ ਵੱਲੋਂ ਰੂਲਸ ਨਹੀਂ ਵੀ ਫੋਲੋ ਕੀਤੇ ਜਾਂਦੇ ਤਾਂ ਖਾਸ ਤੌਰ ਤੇ ਕੀ ਪੁਖਤਾ ਪ੍ਰਬੰਧ ਹੈਗੇ ਨੇ देखो ਸਾਡੇ ਵੱਲੋਂ तकरीबन ਅਸੀਂ ਕਾਫੀ ਸਮੇ ਤੋਂ ਹੀ ਲੱਗੇ ਹੋਏ ਆ ਕੋਈ ਵੀ ਦਿਨ ਦਿਹਾੜਾ ਆਉਂਦਾ ਵਾ ਚਾਹੇ ਮਤਲਬ ਗੁਰੂ ਮਹਾਰਾਜ ਦਾ ਦਿਨ ਦਿਹਾੜਾ ਹੋਵੇ ਚਾਹੇ ਨਵੇਂ ਸਾਲ ਹੋਣ ਜਾਂ ਦੀਵਾਲੀ ਹੋਵੇ ਔਰ 100% ਸਾਡੇ ਵੱਲੋਂ ਜਿਹੜੀ ਆ ਲੋਕਾਂ ਦੇ ਵਾਸਤੇ ਵੀ ਕੋਈ ਵੀ ਅਮਰਸਰ ਦੇ ਵਿੱਚ ਇੰਨਾ ਟੂਰਿਸਟ ਆਉਂਦਾ ਕਿਉਂਕਿ ਹੁਣ ਵਕੇਸ਼ਨ ਹੀ ਹੋ ਰਹੀਆਂ ਬਹੁਤ ਸਾਰੀ ਫੁੱਟਫਾਲ ਅਮਰਸਰ ਦੇ ਵਿੱਚ ਆ ਰਹੀ ਹੈ ਔਰ ਸਾਡੀ ਪ੍ਰੋਪਰ ਹੈਗੀ ਆ ਵੀ ਕਿਤੇ ਵੀ ਜਾਮ ਨਾ ਲੱਗਣ ਲੋਕਾਂ ਦੇ ਨਾਲ ਮੀਟਿੰਗ ਕੀਤੀ ਗਈਆਂ ਦੁਕਾਨਦਾਰਾਂ ਦੇ ਨਾਲ ਸਮਾਨ ਅੰਦਰ ਰੱਖਣ ਰੋਂਗ ਸਾਈਡ ਤੇ ਗੱਡੀਆਂ ਨਾ ਮਤਲਬ ਲੱਗਣ ਬਾਹਰੋਂ ਅਸੀਂ ਬਹੁਤ ਸਾਰੀਆਂ ਜਿਵੇਂ ਵਾਗਾ ਬਾਰਡਰ ਬਹੁਤ ਸਾਰੀ ਜਿਹੜੀ ਫੁੱਟਫਾਲ ਹੁਣ ਜਾ ਰਹੀ ਆ ਪਰਾ ਵਖਰੀਆਂ ਵਖਰੀਆਂ ਅਸੀਂ ਡਿਵਰਸ਼ਨਾਂ ਕੀਤੀਆਂ ਹੋਈਆਂ ਮਤਲਬ ਪ੍ਰੋਪਰ ਅਸੀਂ ਜਿਹੜੇ ਹਰ ਬਜ਼ਾਰਾਂ ਦੇ ਵਿੱਚੋਂ ਹਰ ਜਗ੍ਹਾ ਤੇ ਆਪਣੇ ਮੁਲਾਜ਼ਮ ਲਾਏ ਆ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਰੀਕਵਰੇਜ ਬੰਦ ਹੋਣ ਦਾ ਤੇ ਉਹਦੇ ਕਰਕੇ ਵੀ ਸਾਡੇ ਵਾਸਤੇ ਚੈਲੰਜ ਸੀਗਾ ਉਹ ਹੀ ਐਕਸੈਪਟ ਕੀਤਾ ਵਾ ਔਰ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਸਮੂਥਲੀ ਜਿਹੜੀ ਸਾਡੇ ਅੰਮ੍ਰਿਤਸਰ ਦੀ ਟ੍ਰੈਫਿਕ ਆ ਉਹ ਚੱਲ ਰਹੀ ਆ ਫਲੋ ਬਹੁਤ ਜ਼ਿਆਦਾ ਵਾ ਪਰ ਫਿਰ ਵੀ ਹਰ ਜਗ੍ਹਾ ਤੇ ਸਾਡੇ ਮੁਲਾਜ਼ਮਾਂ ਦਾ ਕਾਫੀ ਇਜ਼ਾਫਾ ਹੋਇਆ ਹਰ ਜਗ੍ਹਾ ਤੇ ਮੁਲਾਜ਼ਮ ਲੱਗੇ ਹੋਏ ਆ ਔਰ ਸਾਡੀ ਪੂਰੀ ਕੋ ਹੈਗੀ ਆ ਕਿ ਜਿਵੇਂ ਜਿਹੜਾ ਕ੍ਰਿਸਮਸ ਡ ਛਿਦੀ ਦੇਣਾ ਵੀ ਚੱਲ ਰਿਹਾ ਵਾ ਨਵਾਂ ਸਾਲ ਵੀ ਆ ਰਿਹਾ ਵਾ ਔਰ ਪ੍ਰੋਪਰ ਜਿਹੜੀ ਆ ਅੱਜ ਡੀਸੀ ਸਾਹਿਬ ਨਾਲ ਸੀਪੀ ਸਾਹਿਬ ਵੱਲੋਂ ਮੀਟਿੰਗ ਹੋਊਗੀ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਸਾਈਨ ਬੋਰਡ ਵਗੈਰਾ ਜਾਂ ਡਾਇਵਰਸ਼ਨਾਂ ਵਗੈਰਾ ਵੀ ਆਰਟੀਐਸ ਲੇਨ ਦੇ ਵਗੈਰਾ ਸਾਰੀਆਂ ਦੇ ਉਹਦੇ ਵਿੱਚ ਗੱਲਬਾਤ ਕੀਤੀ ਜਾਊਗੀ ਜਿਹਦੇ ਨਾਲ ਜਿਹੜੀ ਹੋਰ ਵੀ ਜਿਹੜੀ ਆ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲ ਸਕੇ ਮੈਮ ਇੱਕ ਤੁਸੀਂ ਬੀੜਾ ਚੁੱਕਾ ਕਿ ਜਿਹੜੇ ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ ਰੋਡ ਦੇ ਉੱਤੇ ਜਿੱਦਾਂ ਸਾਈਨ ਬੋਰਡਸ ਨਹੀਂ ਲੱਗੇ ਹੋਏ ਕਿਤੇ ਨਾ ਕਿਤੇ ਸੀਸੀਟੀਵੀ ਕੈਮਰਾਜ਼ ਦੀ ਵੀ ਘਾਟ ਹੈਗੀ ਆ ਚੱਲਦੇ ਨਹੀਂ ਜਾਂ ਜ ਕੱਲੀ-ਕੱਲੀ ਚੀਜ਼ ਵੱਲ ਧਿਆਨ ਦੇਣ ਦੀ ਲੋੜ ਹੈਗੀ ਆ ਤਾਂ ਇੱਕ ਚੀਜ਼ ਹੋਰ ਇੱਥੇ ਸਵਾਲ ਬਣਦਾ ਕਿ ਜਦੋਂ ਅਸੀਂ ਅਸੀਂ ਲੋਕ ਜਦੋਂ ਚੰਡੀਗੜ੍ਹ ਨੂੰ ਜਾਂਦੇ ਆ ਤਾਂ ਅਕਸਰ ਚੰਡੀਗੜ੍ਹ ਦਾ ਗੇਟ ਵੇਖ ਕੇ ਸਾਰੇ ਜੋ ਰੂ ਰੈਗੂਲੇਸ਼ਨ ਦੇ ਜੋ ਬਿਲਕੁਲ ਜਿਹੜੇ ਉਹਨਾਂ ਦੇ ਪ੍ਰਬੰਧ ਹੁੰਦੇ ਨੇ ਔਰ ਇਹੇਠਾ ਟ੍ਰੈਫਿਕ ਚੱਲਦੀ ਆ ਕੋਈ ਵੀ ਰੂਲ ਨਹੀਂ ਤੋੜਦਾ ਤਾਂ ਕਿਤੇ ਨਾ ਕਿਤੇ ਜਿੱਦਾਂ 골ਡਨ ਗੇਟ ਤੇ ਆਪਾਂ ਮੌਜੂਦ ਆ ਅੱਜ ਤਾਂ ਇੱਥੇ ਵੀ ਇਦਾਂ ਦੀ ਇਦਾਂ ਦੇ ਰੂ ਰੈਗੂਲੇਸ਼ਨ ਦੀ ਲੋੜ ਹੈਗੀ ਹੈ ਨੀ ਬਿਲਕੁਲ ਵੇਖੋ ਇੱਥੇ ਸਾਡੇ ਜ਼ੋਨ ਚਾਰ ਦੇ ਜਿਹੜੇ ਸਾਨੂੰ ਜਦੋਂ ਟਾਈਮ ਜਿਹੜਾ ਸਾਡੇ ਹੁੰਦੇ ਨਾ ਕਿਓਸ ਵਾਲਾ ਟਾਈਮ ਆ ਸਾਡੇ ਮੁਲਾਜ਼ਮ ਜਿਹੜੇ ਆ ਆਲਰੇਡੀ ਅਸੀਂ ਆਪਣੇ ਜ਼ੋਨ ਚਾਰ ਦੇ 6 ਤਿੰਨ ਜ਼ੋਨਾਂ 6 ਜ਼ੋਨ ਚਾਰ ਦੇ ਲੱਗੇ ਆਲਰੇਡੀ ਸਾਡੇ ਕੋਲ ਦੋ ਤਿੰਨ ਇਨਸਪੈਕਟਰ ਨਾਲ ਵੀ ਹੈਗੇ ਆ ਜਿਹੜੀ ਹੈਲਪ ਕਰਦੇ ਜਦੋਂ ਸਾਨੂੰ ਪਤਾ ਲੱਗਦਾ ਕਿ ਕਿੱਥੇ ਕਿੱਥੇ ਕਿਓਸ ਜ਼ਿਆਦਾ ਹੁੰਦਾ ਜਾਂ ਟ੍ਰੈਫਿਕ ਰੈਗੂਲੇਸ਼ਨ ਦੀ ਉਲੰਘਣਾ ਕਰ ਰਹੇ ਆ ਲੋਕਾਂ ਅਸੀਂ ਆਲਰੇਡੀ ਡਿਪਿਊਟ ਕਰਦੇ ਆ ਸਾਡੇ ਵੱਲੋਂ 100% ਕੋਸ਼ਿਸ਼ ਹੁੰਦੀ ਆ ਮੇਰੀ ਵੇਖੋ ਇਹ ਬੇਨਤੀ ਵੀ ਹੈਗੀ ਆ ਲੋਕਾਂ ਨੂੰ ਮਤਲਬ ਇਹ ਪਬਲਿਕ ਨੇ ਹੀ ਰੂ ਰੈਗੂ ਫਿਕ ਦਾ ਕੰਮ ਹੈਗਾ ਯੂਟਿਲਾਈਜ਼ ਕਰਨਾ ਟ੍ਰੈਫਿਕ ਦਾ ਕੋਈ ਮਕਸਦ ਨਹੀਂ ਹੈ ਕਿ ਅਸੀਂ ਖੜ ਕੇ ਚਲਾਨਾ ਕੱਟਣਾ ਜਾਂ ਐਵੇਂ ਦੀ ਚੀਜ਼ ਕਰਨੀ ਜਾਮ ਲੱਗੇ ਹੁਣ ਤੇ ਸਾਡਾ ਮੁਲਾਜ਼ਮ ਚਲਾਨਾ ਕੱਟੇ ਬਿਲਕੁਲ ਐਵੇਂ ਦਾ ਕੰਮ ਨਹੀਂ ਨਾ ਬਾਹਰ ਦੀ ਗੱਡੀ ਕੋਈ ਆਵੇ ਤੇ ਉਹਨੂੰ ਹਰਾਸਮੈਂਟ ਕਰਨਾ ਮਾਨਯੋਗ ਸੀਪੀ ਸਾਹਿਬ ਵੱਲੋਂ ਬਿਲਕੁਲ ਸਿੱਧੀਆਂ ਇਹ ਚੀਜ਼ਾਂ ਦੀ ਹਦਾਇਤਾਂ ਆ ਗਈਆਂ ਵੀ ਪਬਲਿਕ ਆਉਂਦੀ ਆ ਜੇ ਕੋਈ ਦਰਸ਼ਨ ਕਰਨ ਆਉਂਦਾ ਕੋਈ ਐਵੇਂ ਦਾ ਉਹਨਾਂ ਨੂੰ ਹਰਾਸਮੈਂਟ ਨਹੀਂ ਕਰਨੀ ਔਰ ਨਾ ਸਾਡੇ ਵੱਲੋਂ ਕਦੀ ਵੀ ਨਹੀਂ ਇਸ ਚੀਜ਼ਾਂ ਹੋਇਆ ਔਰ ਪੱਕਾ ਇਸ ਚੀਜ਼ਾਂ ਦਾ ਪੱਕਾ ਧਿਆਨ ਰੱਖਿਆ ਹੋਇਆ ਵੀ ਜਿੱਥੇ ਜਿੱਥੇ ਸਾਨੂੰ ਕੋਈ ਪ੍ਰੋਬਲਮ ਆਉਂਦੀ ਆ ਰੂ ਰੈਗੂਲੇਸ਼ਨ ਨੂੰ ਕਰਦੇ ਆ ਕੋਈ ਜਿਹ ਚਲਾਨ ਜਰੂਰ ਕਰਦਾਂਗੇ ਪਰ ਲੋਕਾਂ ਨੂੰ ਇਹੋ ਹੀ ਹਦਾਇਤ ਹੈਗੀ ਅਮਰਸਰ ਜਦੋਂ ਤੁਸੀਂ ਆਉਨੇ ਆ ਕਿਸੇ ਵੀ ਸ਼ਹਿਰ ਵਿੱਚ ਜਾਣੇ ਆ ਉਹਨੂੰ ਉਸ ਸ਼ਹਿਰ ਦੇ ਜਿਹੜੇ ਟ੍ਰੈਫਿਕ ਦੇ ਰੂਲ ਰੈਗੂਲੇਸ਼ਨ ਆ ਉਹਨਾਂ ਨੂੰ ਫਾਲੋ ਕੀਤਾ ਜਾਵੇ ਬੰਦੇ ਨੇ ਜੇ ਵੀ ਕੋ ਗੱਡੀਆਂ ਤੁਹਾਡੀਆਂ ਪਬਲਿਕ ਦੀਆਂ ਗੱਡੀਆਂ ਵਾਂਗਰ ਲੈ ਕੇ ਜਾਣੀਆਂ ਔਰ ਇਹਦੇ ਵਿੱਚ ਮੈਂ ਇੱਕ ਅਮਰਸਰ ਵਾਸੀਆਂ ਨੂੰ ਇਹ ਜਰੂਰ ਕਹਿਣਾ ਚਾਹੁੰਦੀ ਆ ਮੈਂ ਵੇਖੋ ਜਦੋਂ ਮੌਸਮ ਥੋੜਾ ਠੀਕ ਹੋ ਜਾਂਦਾ ਕੋਸ਼ਿਸ਼ ਕਰਨ ਟੂ ਵੀਲਰ ਵਗੈਰਾ ਮੋਟਰਸਾਈਕਲ ਵਗੈਰਾ ਸਕੂਟਰ ਵਗੈਰਾ ਉਹ ਯੂਜ਼ ਕਰਨ ਨਾ ਕਿ ਇੱਕ ਇੱਕ ਕਾਰ ਦੇ ਮਤਲਬ ਕਾਰ ਇੱਕੋ ਇੱਕੋ ਹੀ ਬੰਦਾ ਵਿੱਚ ਬੈਠਾ ਹੁੰਦਾ ਔਰ ਜਦਾਂ ਜਾਂ ਸੱਤ ਜਾਂਦਾ ਉਹਦੀ ਵੀ ਗੱਲ ਕਰਦੇ ਆਂ ਤੇ ਕਾਰਾਂ ਦੇ ਵਿੱਚ ਵੀ ਇਕੱਲਾ ਇਕੱਲਾ ਬੰਦਾ ਬੈਠਾ ਹੁੰਦਾ ਔਰ ਵੱਧ ਤੋਂ ਵੱਧ ਕੋਸ਼ਿਸ਼ ਕਰਨ ਉਹ ਸਕੂਟਰ ਕਾਰਾਂ ਦੇ ਸਕੂਟਰ ਤੇ ਜਾਂ ਮੋਟਰਸਾਈਕਲਾਂ ਦੇ ਜ਼ਿਆਦਾ ਯੂਜ਼ ਕਰਨ ਮੈਂ ਜਿੱਦਾਂ ਤੁਸੀਂ ਇੱਥੇ ਮੌਜੂਦ ਹੋ ਤਾਂ ਜਿਸ ਤਰੀਕੇ ਦੇ ਨਾਲ ਜੋ ਧੋਨਦਿਆ ਕਾਫੀ ਜ਼ਿਆਦਾ ਪੈ ਰਹੀ ਪਿਛਲੇ ਕੁਝ ਦਿਨਾਂ ਤੋਂ ਤਾਂ ਰਿਫਲੈਕਟਰ ਲਾਈਟਸ ਨੂੰ ਲੈ ਕੇ ਤੁਸੀਂ ਵੀ ਇੱਕ ਬੀੜਾ ਵਿੱਚ ਚੁੱਕਿਆ ਸੀ ਰਿਫਲੈਕਟਰ ਟੇਪਸ ਵੀ ਤੁਸੀਂ ਲਗਾਈਆਂ ਸਨ ਤਾਂ ਇਹ ਚੀਜ਼ ਦਾ ਵੀ ਪ੍ਰਸਤਾਵ ਰੱਖੂਗੀ ਅੱਜ ਮੀਟਿੰਗ ਦੇ ਵਿੱਚ ਕਿ ਇਹ ਚੀਜ਼ ਵੀ ਜਿਹੜੀ ਆ ਪਾਸ ਹੋਣੀ ਚਾਹੀਦੀ ਕਿਉਂਕਿ ਇੱਥੇ ਇੱਕ ਵੀ ਰਿਫਲੈਕਟਰ ਜੇ ਕਹਿ ਲਈਏ ਤਾਂ ਇੱਥੇ ਹਜੇ ਰੋਡ ਤੇ ਵੀ ਨਹੀਂ ਲੱਗਿਆ ਦੇਖ ਰਿਹਾ ਨਹੀਂ ਬਿਲਕੁਲ ਵੇਖੋ ਇਹਦੇ ਵਿੱਚ ਸਾਰੀਆਂ ਹਰ ਚੀਜ਼ ਦੀਆਂ ਮੰਗਾਵਾ ਜਿਹਦੇ ਵਿੱਚ ਰਿਫਲੈਕਟਰ ਵੀ ਹੋਣਗੇ ਆ ਬਲਿੰਕਰਸ ਵੀ ਹੋਣਗੇ ਜਿਹੜੇ ਹਾਈਵੇ ਦੇ ਉੱਪਰ ਜਿਹ ਜਿਹੜੀਆਂ ਸਾਡੇ ਵੱਲੋਂ ਜਿਹੜੀਆਂ ਆਲਰੇਡੀ ਡਾਇਰੈਕਟਰ ਟਰਾਲੀ ਦੇ ਪਿੱਛੇ ਉਹ ਅਸੀਂ ਲਾ ਰਹੇ ਹਾਂ ਜਿਹੜੇ ਕਈ ਕਟ ਹੈਗੇ ਆ ਬੀਆਰਟੀਐਸ ਲੇਨ ਦੇ ਵਿੱਚ ਹੋਗੇ ਜਿੰਨੇ ਵੀ ਕਟ ਹੋਣਗੇ ਬੀਆਰਟੀਐਸ ਲੇਨ ਹੋਗੀ ਜਿਹੜੇ ਫਲਾਈਓਵਰ ਚੜਨ ਵਾਲੇ ਹੋਣਗੇ ਸਾਰਿਆਂ ਦੇ ਉੱਤੇ ਜਿਹੜੇ ਨੈਸ਼ਨਲ ਹਾਈਵੇ ਨਾਲ ਉਹਨਾਂ ਦੇ ਨੁਮਾਇंदे ਵੀ ਆਉਣਗੇ ਜਿਹਦੇ ਵਿੱਚ ਡੀਸੀ ਸਾਹਿਬ ਅੱਗੇ ਮੰਗ ਰੱਖੀ ਜਾਊਗੀ ਕਿ ਜਿਹੜੇ ਬਲਿੰਕਰਸ ਆ ਔਰ ਜਿਹੜੇ ਇਹ ਚੀਜ਼ਾਂ ਸਾਰੀਆਂ ਲਾਈ ਜਾਣ ਤਾਂ ਜੋ ਕਿਤੇ ਵੀ ਕੋਈ ਐਵੇਂ ਦੀ ਮਤਲਬ ਐਕਸੀਡੈਂਟ ਵਗੈਰਾ ਨਾ ਹੋਣ ਜਿਹਦੇ ਵਿੱਚ ਲੋਕਾਂ ਨੂੰ ਕੋਈ ਪ੍ਰੋਬਲਮ ਹੋ ਸਕੇ ਤਾਂ ਮੈਮ ਜਿੱਦਾਂ ਨਵਾਂ ਸਾਲ ਆ ਰਿਹਾ ਤਾਂ ਨਵੇਂ ਸਾਲ ਨੂੰ ਲੈ ਕੇ ਕਿ ਜਿਹੜੇ ਟੂਰਿਸਟ ਨੇ ਜਾਂ ਸੰਗਤਾਂ ਵੀ ਕਹਿ ਸਕਦੇ ਆਪਾਂ ਕਿ ਜੋ ਹੰਸੇਰ ਸਾਹਿਬ ਆਉਂਦੀਆਂ ਨੇ ਗੁਰੂ ਸਾਹਿਬ ਜੀ ਦੇ ਦਰਸ਼ਨ ਦੇਦਾਰੇ ਕਰਨ ਵਾਸਤੇ ਜਾਂ ਕਈਆਂ ਦੀ दिली ਭਾਵਨਾ ਇਹੋ ਜੀ ਹੁੰਦੀ ਕਿ ਅਸੀਂ ਨਵਾਂ ਸਾਲ ਗੁਰੂ ਘਰ ਮਨਾਉਣਾ ਤਾਂ ਉਸ ਤਰੀਕੇ ਦੇ ਨਾਲ ਜੀ ਅਕਸਰ ਤਾਂ ਰੋਜ਼ਾਨਾ 1 ਤੋਂ 1.5 ਲੱਖ ਸੰਗਤ ਆਉਂਦੀ ਆ ਤਾ ਇਹੋ ਜੇ ਮੌਕਿਆਂ ਦੇ ਉੱਤੇ ਕਹਿ ਸਕਦਾ ਜੀ ਕਾਫੀ ਜ਼ਿਆਦਾ ਸੰਗਤ ਜੋ ਸਚਕਣ ਸ਼੍ਰੀ ਹਰਮੰਦਰ ਸਾਹਿਬ ਆਉਂਦੀ ਹੈ ਤਾਂ ਉਹ ਚੀਜ਼ ਨੂੰ ਵੇਖਦੇ ਹੋਏ ਕਿ ਪੁਕਤਾ ਪ੍ਰਬੰਧ ਹੁਣ ਤੱਕ ਹੋ ਚੁੱਕੇ ਨੇ ਜੋ ਤੁਹਾਡੇ ਵੱਲੋਂ ਕੀ ਜਿਹੜਾ ਕਿਸੇ ਤਰੀਕ ਦੀ ਕੋਈ ਦਿੱਕਤ ਨਾ ਆ ਸਕੇ ਨਹੀਂ ਬਿਲਕੁਲ ਸਾਨੂੰ ਮੇਨ ਜਿਹੜੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਪਾਰਕਿੰਗਸ ਦੀ ਆਉਂਦੀ ਹੈ ਆਲਰੇਡੀ ਲਾਸਟ ਟਾਈਮ ਜਦੋਂ ਜਿਸ ਦਿਨ ਸ਼ੀਰਧਿਆਨਾ ਸ਼ੁਰੂ ਵੀ ਹੋਇਆ ਸੀਗਾ ਉਸ ਦਿਨ ਵੀ ਸੰਗਤ ਬਹੁਤ ਜ਼ਿਆਦਾ ਸੀਗੀ ਸਾਡੇ ਸਾਰੇ ਮੁਲਾਜ਼ਮ ਟ੍ਰੈਫਿਕ ਮੁਲਾਜ਼ਮ ਜਿਹੜੇ ਲੱਗੇ ਹੋਇਆ ਇਨਚਾਰਜ ਸਾਡੇ ਲੱਗੇ ਹੋਏ ਆ ਇੱਕ ਦੋ ਦਿਨ ਪਹਿਲਾਂ ਅਸੀਂ ਸ਼ੁਰੂ ਕਰ ਦਾਂਗੇ ਉਹਦੇ ਵਿੱਚ ਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਜ਼ਰੂਰ ਔਰ ਜਿਹੜਾ ਸਾਡਾ ਟ੍ਰੈਫਿਕ ਨਿਊਜ਼ ਚੱਲਦੀ ਉਹਦੇ ਵਿੱਚ ਵੀ ਅਸੀਂ ਕਰਾਵਾਂਗੇ ਸਾਨੂੰ ਮੇਨ ਪ੍ਰੋਬਲਮ ਪਾਰਕਿੰਗ ਦੀ ਆਉਗੀ ਔਰ ਆਲਰੇਡੀ ਸਾਡੀਆਂ ਜਿਹੜੀਆਂ ਤਿੰਨ ਚਾਰ ਪਾਰਕਿੰਗ ਅਸੀਂ ਆਈਅਰ ਮਾਰਕ ਕੀਤੀਆਂ ਹੋਈਆਂ ਉਹ ਮਾਨਜੋਗ ਸਿਟੀ ਸਰਨਾ ਮੀਟਿੰਗ ਕਰਕੇ ਉਹਦੇ ਵਿੱਚ ਵੀ ਸਾਰੇ ਪਬਲਿਕ ਨੂੰ ਦੱਸਤਾ ਜਾਊਗਾ ਪ੍ਰੋਪਰ ਸਾਡੇ ਸਾਰੇ ਮੁਲਾਜ਼ਮ ਹੋਣਗੇ ਕਿਸੇ ਵੀ ਪਬਲਿਕ ਨੂੰ ਸਾਡੀ 100% ਕੋਸ਼ਿਸ਼ ਹੈਗੀ ਆ ਕੋਈ ਈਮੇਦਾਨੀ ਕੋਈ ਪ੍ਰੋਬਲਮ ਆਉਣ ਨਾ ਵਾਂਗੇ ਕਿਉਂਕਿ ਮੇਨ ਸਾਡਾ ਟ੍ਰੈਫਿਕ ਦਾ ਟ੍ਰੈਫਿਕ ਦੇ ਵਿੱਚ ਪਾਰਕਿੰਗ ਦਾ ਹੋਣਾ ਜਦੋਂ ਪਬਲਿਕ ਨੇ ਉਹਨਾਂ ਗੁਰਦੁਆਰਾ ਸਾਹਿਬ ਮਾਰਕਿੰਗ ਜਿਹੜੀਆਂ ਇਅਰ ਮਾਰਕ ਕਰ ਦਿੱਤੀਆਂ ਗਈਆਂ ਤੁਹਾਡੇ ਵੱਲੋਂ ਜਿਹੜਾ ਸਾਈਨ ਬੋਰਡ ਦਾ ਬੇੜਾ ਵੀ ਚੁੱਕਿਆ ਗਿਆ ਤੇ ਜਿੱਦਾਂ ਅੱਜ ਮੀਟਿੰਗ ਦੇ ਵਿੱਚ ਹੋਈ ਗੱਲ ਵੀ ਰੱਖਣੀ ਆਪਣੀ ਤਾਂ ਕਹਿ ਸਕਦੇ ਕਿ ਜਿਸ ਜਗ੍ਹਾ ਤੇ ਆਪਾਂ ਮੌਜੂਦ ਆ ਕਿ ਸਾਈਨ ਬੋਰਡਸ ਇੱਥੇ ਲੱਗਣ ਕਿ ਇਸੇ ਚੌਂਕ ਦੇ ਵਿੱਚ ਲੱਗਣ ਜਾ ਰਹੇ ਨੇ ਨਹੀਂ ਬਿਲਕੁਲ ਜਿਹੜਾ ਸਾਡਾ ਆਊਟਰ ਬਾਈਪਾਸ ਸਾਰਾ ਹੈਗਾ ਸ਼ਹਿਰ ਦੇ ਜਿਹੜੇ ਜਿਹੜੇ ਬਾਈਪਾਸ ਤੋਂ ਫਲਾਈਓਵਰ ਸ਼ੁਰੂ ਹੁੰਦਾ ਜਿਵੇਂ ਅਸੀਂ ਟੋਲ ਪਲਾਂਟਾਂ ਤੋਂ ਹੁੰਦਾ ਨਾ 500 ਮੀਟਰ ਪਹਿਲਾਂ ਦੱਸ ਦਿੰਨੇ ਆ ਕਿ ਇਹ ਇੱਧਰ ਨੂੰ ਇਹ ਸਾਈਨ ਬੋਰਡ ਜਿਹੜਾ ਦੇਣਗੇ ਇੱਧਰ ਨੂੰ ਬਾਦਰ ਨੂੰ ਜਾਣਾ ਵਾ ਇੱਧਰ ਨੂੰ ਜਲ ਆ ਅਮਰਸਰ ਨੂੰ ਅੰਦਰ ਨੂੰ ਆਉਣੇ ਜਿਉਂਕਿ ਜਿਹੜੇ ਲੋਕਾਂ ਨੇ ਬਾਹਰ ਲਈ ਬਾਹਰ ਹੀ ਜਾਣਾ ਵਾ ਅਮਰਸਰ ਵਿੱਚ ਨਾ ਆਉਣ ਜਿਹੜੀ ਰੋਡ ਦੀ ਮਤਲਬ ਹੋਰ ਜਿਹੜੀ ਕੰਜੈਸ਼ਨ ਵੰਦੇ ਔਰ ਇੱਥੋਂ ਸ਼ੁਰੂ ਕਰਾਵਾਂਗੇ ਪੂਰਾ ਆਊਟਰ ਵੀ ਔਰ ਸ਼ਹਿਰ ਦੇ ਅੰਦਰ ਵੀ ਜਿਹੜੀਆਂ ਪਾਰਕਿੰਗ ਦੇ ਵੀ ਸਾਈਨ ਬੋਰਡ ਹੋਣਗੇ ਉਹ ਵੀ ਲਵਾਏ ਜਾਣਗੇ ਕਿਉਂਕਿ ਕਹਿ ਸਕਦੇ ਸ਼ਹਿਰ ਦੀ ਜਿਹੜੀ ਰਿੰਗ ਰੋਡ ਆ ਇੱਥੋਂ ਸ਼ੁਰੂ ਹੁੰਦੀ ਹੈ ਇੱਕ ਹਿਸਾਬ ਨਾਲ ਜਿੰਨੇ ਵੀ ਬਾਈਪਾਸ ਇਸੇ ਰੋਡ ਤੋਂ ਨਿਕਲਦੇ ਨੇ ਤਾਂ ਇੱਥੇ ਵੀ ਖਾਸ ਤੌਰ ਦੇ ਉੱਤੇ ਜਿਹੜਾ ਜੋ ਬੋਰਡ ਲੱਗ ਲਗਾਇਆ ਜਾਏਗਾ ਨਹੀਂ ਬਿਲਕੁਲ ਬਿਲਕੁਲ ਸਾਡੀ ਇਹ ਤੋਂ ਪਿੱਛੇ ਵੀ ਜਿਹੜਾ ਮੈਂ ਅਮਰਸਰ ਉਹਨਾਂ ਦੇ ਨਾਲ ਗੱਲ ਕਰਕੇ ਪ੍ਰੋਪਰ ਜਿਹੜੇ ਸਾਈਨ ਬੋਰਡ ਆ ਉਹ ਪੂਰੇ ਲਵਾਏ ਜਾਣਗੇ ਆ ਜਿਹੜੀ ਮੇਨ ਮੇਨ ਐਂਟਰੈਂਸ ਸਾਡੀ ਇਧਰੋਂ ਆ ਔਰ ਦੂਜੇ ਪਾਸੇ ਜਿਹੜਾ ਇੰਡੀਆ ਗੇਟ ਆ ਜਿੰਨੇ ਵੀ ਸ਼ਰਧਾ ਮਤਲਬ ਰਿਟਰੀ ਸਾਰਾ ਮਨੀ ਤੇ ਲੋਕ ਜਾਂਦੇ ਆ ਜਿਨ੍ਹਾਂ ਨੇ ਵੱਖਰੀ ਵੱਖਰੀ ਡੈਸਟੀਨੇਸ਼ਨ ਤੇ ਪਹੁੰਚਣਾ ਹੁੰਦਾ ਜਿਵੇਂ ਜਲੰਧਰ ਦਿੱਲੀ ਜਾਂ ਜੰਮੂ ਵਾਲੇ ਪਾਸੇ ਨੂੰ ਉਹ ਵੀ ਉਹਨਾਂ ਨਾਲ ਮੈਂ ਗੱਲ ਕੀਤੀ ਹੋਈ ਉਹ ਸਾਰੇ ਸਾਈਨ ਬੋਰਡ ਲਾਏ ਤਾਂ ਜੋ ਲੋਕ ਆਪਣੇ इजीली ਆਪਣੇ ਆਰਾਮ ਨਾਲ ਜਿਹੜੀ ਆ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਸਕਣ ਜੀ ਤਾਂ ਨਹੀਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਐਸਨ ਮੈਡਮ ਐਡੀਸੀਪੀ ਅਮਨਦੀਪ ਕੌਰ ਤਾਂ ਉਹਨਾਂ ਨੂੰ ਲੋਕ ਖਾਸ ਤੌਰ ਚ ਅਗਰ ਕੋਈ ਵੀ ਸ਼ਰਧਾਲੂ ਆਂਦਾ ਹੈ ਜਾਂ ਕੋਈ ਵੀ ਸੰਗਤ ਪਹੁੰਚਦੀ ਆ ਤਾਂ ਅਗਰ ਟੂਰਿਸਟ ਕਿਤੇ ਵਾਗਾ ਬਾਰਡਰ ਵੀ ਜਾਣਾ ਚਾਹੁੰਦੇ ਨੇ ਤਾਂ ਜਿਹੜੇ ਸਾਈਨ ਬੋਰਡਸ ਹੈਗੇ ਨੇ ਖਾਸ ਤੌਰ ਦੇਤੇ ਉਹ ਹੋਣਾ ਅੰਮ੍ਰਿਤਸਰ ਦੇ ਤਾਂ ਕੱਲੀ ਕੱਲੀ ਰੋਡ ਦੇ ਉੱਤੇ ਸਾਈਨ ਬੋਰਡਸ ਲੱਗਣਗੇ ਤਾਂ ਉਸ ਦੇ ਨਾਲ ਨਾਲ ਜਿਸ ਤਰੀਕੇ ਨਾਲ ਅਸੀਂ ਅੱਜ ਇੱਥੇ ਮੌਜੂਦ ਹਾਂ ਗੋਲਡਨ ਗੇਟ ਤੇ ਤਾਂ ਪਿੱਛੋਂ ਬਾਈਪਾਸ ਤੋਂ ਲੈ ਕੇ ਜੋ ਕਹਿ ਸਕਦੇ ਆ ਕਿ ਜਿਹੜਾ ਦਿਹਾਤੀ ਦਾ ਏਰੀਆ ਵੀ ਹੁੰਦਾ ਤਾਂ ਉੱਤੋਂ ਦੀ ਸਾਈਨ ਬੋਰਡ ਲੱਗਣੇ ਸ਼ੁਰੂ ਹੋ ਜਾਣਗੇ ਕਿ ਜੇ ਅਗਰ ਕਿਸੇ ਨੇ ਵਾਗਗਾ ਸਰਹੱਦ ਜਾਣਾ ਟਾਰੀ ਬਾਰਡਰ ਜਾਣਾ ਤਾਂ ਕੱਲੀ ਕੱਲੀ ਜੋ ਉਹਨਾਂ ਨੂੰ ਰਸਤੇ ਹੈਗੇ ਨੇ ਉਹ ਸਾਈਨ ਬੋਰਡ ਉਹਨਾਂ ਦੀ ਮਦਦ ਕਰਨਗੇ ਪਹੁੰਚਾਉਣ ਵਾਸਤੇ ਤਾਂ ਅੰਮ੍ਰਿਤਸਰ ਸਾਹਿਬ ਨੂੰ ਕਹਿ ਸਕਦੇ ਆ ਕਿ ਕਿੰਨਾ ਕਿਤੇ ਟ੍ਰੈਫਿਕ ਦੇ ਵਿੱਚ ਦ੍ਰਿਸ਼ਟੀ ਲਿਆਉਣ ਵਾਸਤੇ ਹੁਣ ਪੁਲਿਸ ਵੱਲੋਂ ਇੱਕ ਨਵਾਂ ਉਪਰਾਲਾ ਵੀ ਜੋ ਸ਼ੁਰੂ ਕੀਤਾ ਗਿਆ ਹੈ ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਲਕਸ਼ ਸੁਨਕ ਜਗਬਾਨੀ ਟੀਵੀ ਅੰਮ੍ਰਿਤਸਰ